ਤੂੰ Sikh ਹੋ ਕੇ ਆਹ ਨਹੀਂ ਕਰ ਸਕਦਾ, ਤੂੰ ਦਸਤਾਰ ਸਜਾਈ ਹੈ, ਤੂੰ ਆਹ ਕਿੱਦਾਂ ਦੀਆਂ ਰੀਲਸ ਬਣਾ ਰਿਹਾ। ਫਿਰ ਤੁਹਾਨੂੰ ਲੱਗਦਾ ਕਿ ਸਾਡੀ ਜਿਹੜੀ ਯੰਗ ਜਨਰੇਸ਼ਨ ਹੈ, ਜਨਰੇਸ਼ਨ ਦਾ ਜਿਹੜਾ ਚੇਂਜ ਆਉਂਦਾ, ਤਾਂ ਵਾਕਈ ਸਿਧਾਂਤ ਵੀ ਥੋੜ੍ਹੇ ਬਹੁਤੇ ਹਿਲਦੇ ਜੁਲਦੇ ਨੇ?
ਜਿਹੜੀ ਧਰਮ ਦੀ ਦੁਨੀਆ ਨਾ ਜੀ, ਉਹ ਤਾਂ ਨਹੀਂ ਇਹ ਅਲਾਉ ਕਰਦੀ।
ਹੂੰ ਹੂੰ
ਦੇਖੋ, ਸਾਡਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਿੱਧਾ ਹੀ ਸਿਧਾਂਤ ਆ ਔਰ ਈਵਨ ਕਿ ਦੂਸਰੇ ਧਰਮਾਂ 'ਚ ਵੀ ਆ।
ਹੂੰ ਹੂੰ ਹੂੰ
ਮਹਾਰਾਜ ਬਾਣੀ 'ਚ ਕਹਿੰਦੇ, ਮੇਰੇ ਮੋਹਨ ਸਰਵਨੀ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਜਾਏ।
ਹਾਂ, ਓਹੋ, ਕਿਆ ਬਾਤ।
ਦੇਖੋ, ਕਿਸੇ ਦੀ ਧੀ ਭੈਣ ਤਿਆਰ ਹੋ ਕੇ ਬਾਜ਼ਾਰ ਆਈ, ਤੁਸੀਂ ਕਲਮ ਚੱਕੀ ਤੋ ਉਹਦੇ ਅੰਗਾਂ ਦੇ ਬਾਰੇ ਤੁਸੀਂ ਡਿਸਕ੍ਰਾਈਬ ਕਰਨਾ ਸ਼ੁਰੂ ਕਰਤਾ, ਗੀਤ ਲਿਖਿਆ
ਹੂੰ ਹਾਂ, ਹੂੰ ਹੂੰ ਹੂੰ
ਜਿਹੜਾ ਨਾਦ ਵਿੱਚ ਸਾਜ਼ ਵਿੱਚ ਪਾ ਕੇ ਗਾਇਆ ਗਿਆ। ਮਹਾਰਾਜ ਕਹਿੰਦੇ, ਦੇਖੋ, ਜਦੋਂ ਇਹ ਬੋਲ ਸੁਣਦੇ ਆ ਤੁਸੀਂ, ਕਾਮ ਵਾਸ਼ਨਾ ਪੈਦਾ ਹੁੰਦੀ ਹੈ, ਹਨਾ, ਮੈਲੇ ਫੁਰਨੇ ਆਉਂਦੇ ਆ, ਔਰ ਬੰਦਾ ਇਹ ਭੁੱਲ ਹੀ ਜਾਂਦਾ ਵੀ ਅੱਜ ਕਿਸੇ ਦੀ ਔਰਤ ਵੱਲ ਵੇਖ ਕੇ ਅਸੀਂ ਗੀਤ ਲਿਖਿਆ, ਕੱਲ੍ਹ ਨੂੰ ਆਪਣੀ ਔਰਤ ਬਾਜ਼ਾਰ ਜਾਊਗੀ, ਬਗਾਨੇ ਲੋਕ ਵੀ ਕਲਮਾਂ ਤਿੱਖੀਆਂ ਕਰੀ ਬੈਠੇ। ਠੀਕ ਹੈ, ਧਰਮ ਤਾਂ ਨਹੀਂ ਅਲਾਉ ਕਰਦਾ। ਧਰਮ ਤਾਂ ਕਹਿੰਦਾ ਵਾ ਵੀ ਵਿਕਾਰਾਂ ਤੋਂ ਬਚੋ। ਠੀਕ ਹੈ ਜੀ, ਧਰਮ ਦੀ ਦੁਨੀਆ ਪਰਮਾਤਮਾ ਦੇ ਗੀਤ ਗਾਉਣਾ ਹੀ ਅਲਾਉਡ ਕਰਦੀ ਹੈ, ਕੋਈ ਵੀ ਧਰਮ ਆ ਚਾਹੇ, ਹਨਾ। ਹੁਣ ਦੇਖੋ, Sikhism ਵਿੱਚ ਦੋ ਗੱਲਾਂ ਪ੍ਰਫੁੱਲਤ ਰਹੀਆਂ, ਇੱਕ ਦੇਗ ਤੇ ਇੱਕ ਤੇਗ।
ਹੂੰ।
ਜਦੋਂ ਦਸਤਾਰ ਦੀ ਗੱਲ ਆਊਗੀ ਨਾ, ਤਾਂ ਉੱਥੇ ਸਾਨੂੰ ਇਹ ਦੋ ਚੀਜ਼ਾਂ ਹੀ ਸਿਧਾਂਤਕ ਤੌਰ ਤੇ ਨਜ਼ਰੀ ਆਉਂਦੀਆਂ।